ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਮੰਮੀ ਜੀ, ਪਾਠ ਕਰਦੇ ਪਏ ਹੋ?
ਹਾਂ, ਕਰ ਲਿਆ।
ਤੇ ਮੈਨੂੰ ਪਿਆਜ਼ ਚੀਰ ਦੋ ਹਾਂ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਦਾਂ।
ਹਾਂ ਚੱਲ ਮੈਂ ਚੀ
ਤੇ ਨਾਲੇ ਸੁਮਨ ਕਿੱਥੇ ਗਈ ਆ?
ਚੀਰ ਦਿੰਨੀ। ਸੁਮਨ ਅੰਦਰ ਹੀ ਕੰਮ ਕਰਦੀ ਪਈ ਸੀ ਕਮਰੇ 'ਚ ਹੀ।
ਮੈਂ ਕਦੋਂ ਉਹਦੀ ਕੰਮ ਕਰਨ ਦੀ, ਕੰਮ ਮੈਂ ਸਾਰਾ ਕਰ ਲਿਆ ਵਾ ਤੇ ਸੁਮਨ ਮੈਨੂੰ ਨਜ਼ਰ ਹੀ ਨਹੀਂ ਆਈ ਕਿਤੇ ਵੀ।
ਅੰਦਰ ਹੀ ਸੀ ਅੰਦਰ, ਮੈਨੂੰ ਤਾਂ ਕਹਿੰਦੀ ਸੀ ਮੈਂ ਅੰਦਰ ਹੀ ਸਫਾਈਆਂ ਕਰਦੀ ਪਈ ਆ।
ਪਤਾ ਨਹੀਂ ਫਿਰ ਪਤਾ ਨਹੀਂ ਫਿਰ ਕਿੱਥੇ ਜੋ। ਤੇ ਹੁਣ ਮੈਂ ਤਾਂ ਕਹਿਣ ਆ, ਮੈਂ ਚੱਲ ਸੁਮਨ ਨੂੰ ਕਹਿੰਦੀ ਆ ਕਿ ਮੈਨੂੰ ਸਬਜ਼ੀ ਕੱਟ ਦਿੰਦੀ ਆ ਤੇ ਮੈਂ ਤੜਕਾ ਲਾ ਦਿੰਦੀ ਆ, ਤੇ ਸੁਮਨ ਹੈ ਨਹੀਂ ਅੰਦਰ, ਤਾਂ ਹੀ ਮੈਂ ਤੁਹਾਡੇ ਕੋਲ ਆਈ ਆ।
ਚੱਲ ਸਬਜ਼ੀ ਤੇ ਮੈਂ ਕੱਟ ਦਿੰਨੀ ਆ, ਤੇ ਜਾ ਵੇਖ ਅੰਦਰ ਹੀ ਹੋਣੀ ਆ, ਮੈਨੂੰ ਤੇ ਅੰਦਰ ਦਾ ਹੀ ਕਹਿ ਕੇ ਗਈ ਸੀ। ਵੇਖ ਅੰਦਰ ਹੀ ਹੋਣੀ ਆ, ਆਵਾਜ਼ ਮਾਰ ਉਹਨੂੰ।
ਚਲੋ ਠੀਕ, ਹਾਂ ਕੋਈ ਨਹੀਂ, ਕੋਈ ਨਹੀਂ, ਮੈਂ ਵੇਖਦੀ। ਸੁਮਨ ਦੀਦੀ।
ਹਾਏ ਹਾਏ, ਫੋਨ ਹੀ ਨਹੀਂ ਚੁੱਕਦੇ ਪਏ ਸਵੇਰ ਦਾ, ਕਿੰਨੀ ਵਾਰੀ ਕਰਤਾ ਵਾ। ਮੈਨੂੰ ਤੇ ਟੈਨਸ਼ਨ ਹੋਈ ਜਾਣ ਡਈ ਆ, ਸਭ ਠੀਕ ਠਾਕ ਹੋਏ ਸਹੀ। ਪਤਾ ਨਹੀਂ ਕੀ ਗੱਲ ਆ, ਫੇਰ ਮਿਲਾਨੀ ਆ। ਕਿਉਂ ਨਹੀਂ ਚੁੱਕਣ ਡੇ ਫੋਨ? ਕੀ ਕਰਾਂ ਹੁਣ ਮੈਂ, ਫੋਨ ਹੀ ਨਹੀਂ ਚੁੱਕਣ ਡੇ। ਟੈਨਸ਼ਨ ਪਈ ਹੈ, ਕੀ ਆ?
ਸੁਮਨ, ਤੂੰ ਇੱਥੇ ਬੈਠੀ ਆ, ਮੈਂ ਬਾਹਰ ਆਵਾਜ਼ਾਂ ਦੇਈ ਜਾ ਰਹੀ ਆ।
ਕਿਉਂ ਦੀਦੀ, ਕੰਮ ਹੀ ਕੋਈ?
ਹਾਂ, ਕੰਮ ਤੇ ਹੈਗਾ ਹੀ।
ਮੈਂ ਤੇ ਇਹਨਾਂ ਨੂੰ ਫੋਨ ਕਰਨ ਡਈ ਆ ਸਵੇਰ ਦੀ, ਪਤਾ ਨਹੀਂ ਕਿੰਨੀ ਵਾਰੀ ਕਰ ਲਿਆ ਵਾ, ਫੋਨ ਹੀ ਨਹੀਂ ਚੁੱਕਣ ਡੇ।
ਕਿਉਂ, ਕੀ ਗੱਲ ਹੋਈ?
ਪਤਾ ਨਹੀਂ, ਮੈਨੂੰ ਤੇ ਆਪ ਟੈਨਸ਼ਨ ਹੋਣ ਡਈ ਆ।
ਚਲੋ ਕੋਈ ਨਹੀਂ ਆ, ਟੈਨਸ਼ਨ ਨਾ ਲਓ, ਆ ਜਾਊਗਾ ਫੋਨ। ਮੈਂ ਤੁਹਾਨੂੰ ਕਹਿਣ ਆਈ ਸੀ ਕਿ ਮੰਮੀ ਨੂੰ ਮੈਂ ਸਬਜ਼ੀ ਦਿੱਤੀ ਆ ਕੱਟਣ ਵਾਸਤੇ ਤੇ ਤੁਸੀਂ ਤੜਕਾ ਲਾ ਦਿਓ, ਮੈਂ ਨਹਾ ਲਾਂ।
ਚਲੋ ਕੋਈ ਨਹੀਂ, ਸਬਜ਼ੀ ਤੇ ਮੈਂ ਬਣਾ ਦਿੰਨੀ ਆ, ਪਰ ਫੋਨ ਨਹੀਂ ਚੁੱਕਣ ਡੇ, ਮੈਨੂੰ ਬੜੀ ਟੈਨਸ਼ਨ ਪਈ ਹੈ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਆ ਜਾਂਦਾ ਫੋਨ। ਤੇ ਤੁਸੀਂ ਵੇਖ ਲਓ।
ਚਲੋ ਤੁਸੀਂ ਜਾਓ, ਮੈਂ ਬਣਾ ਦੇਣੀ ਸਬਜ਼ੀ ਕੋਈ।
ਹਾਂ, ਕੋਈ ਨਹੀਂ, ਮੈਂ ਬਣਾ।
ਆ ਮੈਂ ਬੈੱਡ ਵਿਛਾਵਾਂ ਮਾੜਾ ਜਿਹਾ। ਲੈ ਹਾਏ, ਆ ਹੀ ਗਿਆ ਫੋਨ ਇਹਨਾਂ ਦਾ। ਹੈਲੋ, ਹਾਂਜੀ, ਪਹਿਲਾਂ ਮੈਨੂੰ ਇਹ ਦੱਸੋ ਫੋਨ ਕਿਉਂ ਨਹੀਂ ਚੁੱਕਣ ਡੇ ਸਵੇਰ ਦਾ? ਟੈਨਸ਼ਨ ਹੋ ਜਾਂਦੀ ਹੈ, ਹੁੰਦੀ ਕਿਉਂ ਨਹੀਂ? ਹੋਰ ਸਭ ਠੀਕ ਠਾਕ ਹੈ? ਅੱਛਾ, ਨਹੀਂ ਅਸੀਂ ਵਧੀਆ, ਚਲੋ ਠੀਕ ਹੈ। ਕਿਹੜੀ ਗੱਲ ਕਰਨੀ? ਹੂੰ। ਅੱਛਾ, ਤੇ ਪੀ ਆਰ ਦਾ ਹੋ ਗਿਆ ਕੰਮ? ਕੀ? ਦੂਜਾ ਵਿਆਹ? ਉਹ ਕਿਉਂ? ਨਹੀਂ ਨਹੀਂ, ਰਹਿਣ ਦਿਓ ਤੁਸੀਂ, ਇਹੋ ਜਿਹੀ ਪੀ ਆਰ ਨਹੀਂ ਚਾਹੀਦੀ ਹੈਗੀ। ਨਹੀਂ, ਤੁਸੀਂ ਰਹਿਣ ਦਿਓ। ਲੈ ਮੈਂ ਕਿੱਦਾਂ ਮੰਨ ਜਾ ਦੱਸ ਇਸ ਗੱਲ ਵਾਸਤੇ? ਮੈਂ ਕਿੱਧਰ ਨੂੰ ਜਾਣਾ ਵਾ? ਮੈਂ ਕਿਹੜੇ ਖੂਹ 'ਚ ਪੈਣਾ ਦੱਸ? ਆਪ ਤੇ ਦੂਜਾ ਵਿਆਹ ਕਰਾ ਲੈਣਾ ਤੇ ਕੋਈ ਨਹੀਂ ਛੱਡਦਾ ਹੁੰਦਾ ਬਾਅਦ ਚੋਂ। ਵਿਆਹ ਤੇ ਵਿਆਹ ਹੀ ਆ ਨਾ। ਰਹਿਣ ਦਿਓ ਤੁਸੀਂ, ਹਾਂ ਸਾਨੂੰ ਨਹੀਂ ਚਾਹੀਦੀ ਪੀ ਆਰ। ਬਾਕੀ ਚਲੋ ਠੀਕ ਹੈ, ਕਰਦੀ ਹਾਂ ਮੈਂ ਮੰਮੀ ਨਾਲ ਨਾਲ ਗੱਲ, ਕੀ ਕਹਿੰਦੇ ਆ, ਪਰ ਮੇਰੇ ਵੱਲੋਂ ਨਾ ਹੀ ਆ। ਚਲੋ ਚੰਗਾ, ਠੀਕ ਆ। ਦੱਸ ਨਵੀਂ ਗੱਲ ਕਰ ਛੜੀ ਹੈ।
ਤੈਨੂੰ ਕੀ ਹੋਇਆ, ਤੂੰ ਇੰਨੀ ਟੈਨਸ਼ਨ ਲਈ ਹੋਈ ਆ?
ਮੰਮੀ, ਟੈਨਸ਼ਨ ਵਾਲੀ ਤੇ ਗੱਲ ਆ।
ਕੀ ਹੋ ਗਿਆ?
ਆ ਤੁਹਾਡੇ ਪੁੱਤ ਦਾ ਫੋਨ ਆਇਆ ਸੀ ਹੁਣੇ ਹੀ, ਤੇ ਉਹ ਤੇ ਨਵੀਆਂ ਹੀ ਕਹਾਣੀਆਂ ਪਾਣ ਡੇ ਨੇ।
ਅੱਛਾ, ਕੀ ਕਹਿੰਦਾ? ਕੀ ਕਹਿੰਦਾ ਪਿਆ, ਠੀਕ ਠਾਕ ਆ?
ਕੀ ਦੱਸਾਂ ਹੁਣ ਮੈਂ ਤੁਹਾਨੂੰ, ਠੀਕ ਠਾਕ ਆ, ਪਰ ਉਹਨਾਂ ਦੀ ਗੱਲ ਸੁਣੋ, ਕਹਿੰਦੇ ਪੀਆਰ ਲੈਣ ਵਾਸਤੇ ਨਾ ਉਹਨਾਂ ਨੂੰ ਵਿਆਹ ਕਰਾਉਣਾ ਪੈਣਾ ਉੱਥੇ।
ਵਿਆਹ ਕਰਾਉਣਾ?
ਤੇ ਹੋਰ ਕੀ, ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਗੱਲ ਸੁਣ ਕੇ।
ਨਹੀਂ ਨਹੀਂ, ਅਸੀਂ ਨਹੀਂ ਕੋਈ ਵੀ ਵਿਆਹ ਦੂਜਾ ਕਰਾਉਣਾ ਹੈਗਾ। ਉਹਨੂੰ ਕਹਿ ਆ,
ਹੈ ਨਹੀਂ, ਮੈਂ ਸਮਝਾਇਆ ਵਾ, ਹੈ ਨਹੀਂ ਉਹ ਮੰਨਦੇ ਹੈਗੇ।
ਕਿਉਂ ਨਹੀਂ ਮੰਨਦਾ? ਉਹਨੂੰ ਕਹਿ ਵੀ ਦੂਜਾ ਵਿਆਹ ਕਾਹਦੇ ਵਾਸਤੇ ਕਰਾਉਣਾ ਵਾ?
ਉਹ ਕਹਿੰਦੇ ਬਾਅਦ ਚ ਛੱਡ ਜਾਂਦੀਆਂ ਹੁੰਦੀਆਂ ਵਾ, ਛੱਡ ਦੀਦਾ ਵਾ, ਇਹ ਹੈ ਉਹ ਹੈ।
ਕੀ ਪਤਾ, ਇਹਦੇ ਕੋਲੋਂ ਹੀ ਨਵੀਂ ਗੱਲ ਸੁਣੀ ਆ। ਤੂੰ ਉਹਨੂੰ ਮਨਾ ਕਰ ਦੇ, ਤੂੰ ਕਹਿ ਅਸੀਂ ਨਹੀਂ ਕਰਾਉਣਾ।
ਮੈਂ ਕੀਤਾ ਆ, ਮੈਂ ਕਿਹਾ ਕਰਦੀ ਮੰਮੀ ਨਾਲ ਗੱਲ, ਹੁਣ ਤੁਸੀਂ ਆਪੇ ਮਨਾ ਕਰੋ ਉਹਨਾਂ ਨੂੰ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਕਰਦੀ ਆ ਉਹਦੇ ਨਾਲ ਗੱਲ। ਮੈਂ ਤੇ ਉਹਨੂੰ ਕਹਿਣਾ ਚੁੱਪ ਕਰਕੇ ਵਾਪਸ ਆ ਜਾ, ਬਹੁਤ ਕੁਛ ਆ ਇੱਥੇ, ਬਾਬਾ ਜੀ ਨੇ ਬਹੁਤ ਕੁਛ ਦਿੱਤਾ ਹੋਇਆ ਵਾ।
ਕਹੋ ਮੰਮੀ ਜੋ ਕਹਿਣਾ ਵਾ। ਹਾਂ, ਕਰੋ ਤੁਸੀਂ ਗੱਲ।
ਹਾਂ, ਲੋਕਾਂ ਨੇ ਪਤਾ ਕਿੰਨੀ ਥੂ ਥੂ ਕਰਨੀ ਆ ਵੀ ਦੂਜਾ ਵਿਆਹ ਕਰਾ ਲਿਆ ਬਾਹਰ।
ਸਾਨੂੰ ਨਹੀਂ ਚਾਹੀਦੀ ਇਹੋ ਜਿਹੀ ਪੀਆਰ।
ਹਾਂ, ਨਹੀਂ ਮੈਂ ਕੋਈ ਨਹੀਂ ਉਹਦੇ ਨਾਲ ਮੈਂ ਕਰਦੀ ਗੱਲ, ਤੂੰ ਨਾ ਟੈਨਸ਼ਨ ਲੈ। ਚੱਲ ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਠਹਿਰ ਕੇ ਨਾ ਇਹਨੂੰ ਕਰਦੀ ਆ ਫੋਨ। ਅਜੇ ਹੁਣੇ ਤਾਂ ਉਹਨੇ ਫੋਨ ਚੁੱਕਣਾ ਨਹੀਂ ਆ, ਬਾਕੀ ਉਹਨੂੰ ਮੈਂ ਕਹਿੰਨੀ ਆ ਕਰਕੇ। ਆ ਗਿਆ ਸੋਨੂ?
ਆਹੋ, ਆ ਗਿਆ ਮੰਮੀ।
ਕੀ ਬਣਿਆ ਜਿਹੜੇ ਕੰਮ ਗਿਆ ਹਾਂ?
ਕੰਮ ਕੋਈ ਨਹੀਂ, ਹੋ ਜਾਊਗਾ।
ਹੋ ਜਾਊਗਾ?
ਹੂੰ।
ਚੱਲ ਵਧੀਆ ਫਿਰ ਤਾਂ।
ਤੇ ਤੁਹਾਨੂੰ ਕੀ ਹੋਇਆ ਦੋਵਾਂ ਜਣੀਆਂ ਨੂੰ? ਬੜੀ ਟੈਨਸ਼ਨ 'ਚ ਬੈਠੀਆਂ ਜੀ।
ਟੈਨਸ਼ਨ ਕਾਹਦੀ ਲੈਣੀ ਆ, ਇਹ ਦੱਸਣ ਦੇ ਹੀ ਫੋਨ ਆਇਆ ਬਾਹਰੋਂ ਤੇ ਉਹ ਕਹਿਣ ਦਿਆ ਵਾ ਜੇ ਪੀ ਆਰ ਲੈਣੀ ਆ ਤੇ ਮੈਂ ਅਹ, ਤੇ ਦੂਜਾ ਵਿਆਹ ਕਰਾਉਣਾ ਪੈਣਾ ਵਾ। ਤੇ ਮੈਂ ਤੇ ਇਹਨੂੰ ਕਹਿ ਦਿੱਤਾ, ਮੈਂ ਕਿਹਾ ਜਦੋਂ ਫੋਨ ਆਇਆ ਨਾ ਤੇ ਚੁੱਪ ਕਰਕੇ ਉਹਨੂੰ ਕਹਿ ਦੀ ਵੀ ਵਾਪਸ ਆ ਜਾ, ਕੋਈ ਲੋੜ ਨਹੀਂ ਕਿ ਸਾਨੂੰ ਇਹੋ ਜਿਹੀ ਪੀ ਆਰ ਨਹੀਂ ਸਾਨੂੰ ਚਾਹੀਦੀ।
ਤੁਹਾਡਾ ਦਿਮਾਗ ਖਰਾਬ ਹੈ ਦੋਵਾਂ ਜਣੀਆਂ ਦਾ।
ਕਿਉਂ?
ਹੋਰ ਕੀ ਹੈ? ਫਿਰ ਕੀ ਹੋਇਆ ਜੇ ਉਹਨੇ ਵਿਆਹ ਕਰਾਉਣਾ ਵਾ? ਪੀਆਰ ਲੈਣਾ ਵਾ ਤੇ ਬਾਹਰ ਵਿਆਹ ਕਰਾਉਣਾ ਪੈਂਦਾ। ਕਈ ਕਰ ਕਰ ਲੈਂਦੇ ਇਦਾਂ, ਬਾਅਦ ਵਿੱਚ ਫਿਰ ਉਹ ਕੰਟਰੈਕਟ ਹੁੰਦਾ ਵਾ, ਬਾਅਦ ਚ ਤਲਾਕ ਲੈ ਲੈਂਦੇ ਆ। ਉਹ ਪੈਸੇ ਲੈ ਕੇ ਤੇ ਫਿਰ ਤਲਾਕ ਕਰ ਲੈਂਦੀਆਂ ਵਾ। ਪੀਆਰ ਕਈ ਉੱਦਾਂ ਪੈਸੇ ਬੜੇ ਲੱਗਦੇ ਆ ਤੇ ਉਹਨੂੰ ਪਤਾ ਹੁਣ ਪੈਸੇ ਕਿੱਥੋਂ ਆਉਣੇ ਇੰਨੇ ਪੀਆਰ ਹੋਣ ਵਾਸਤੇ, ਇੱਥੋਂ ਵੀ ਆਪਾਂ ਵੀ ਨਹੀਂ ਭੇਜ ਸਕਦੇ। ਅੱਗੇ ਕਿੰਨੇ ਪੈਸੇ ਲਾ ਕੇ ਉਹਨੂੰ ਭੇਜਿਆ ਵਾ, ਤੇ ਉਹ ਫਿਰ ਕਹਿੰਦਾ ਹੋਣਾ ਵੀ ਚੱਲ ਮੈਂ ਇੱਥੇ ਕਰਾ ਕੇ ਤੇ ਕ- ਕਰ ਲੈਣਾ ਵਾ ਤੇ ਪੀਆਰ ਮਿਲ ਜੂਗੀ ਛੇਤੀ ਨਾਲ। ਪੀਆਰ ਹੋ ਜਾਊਗਾ ਤਾਂ ਟਾਈਮ ਬੜਾ ਲੱਗਦਾ। ਇੰਨੇ ਪੈਸੇ ਲਾ ਕੇ ਘੱਲਿਆ ਨੂੰ ਵਾਪਸ ਘਲਾ ਕੇ ਤੇ ਮੁੜ ਕੇ ਇੱਥੇ ਕਰਾਉਣਾ ਜਿਹਦੇ ਕੋਲੋਂ ਪੈਸੇ ਕਿੱਥੋਂ ਪੂਰੇ ਕਰਨੇ ਆ ਇੰਨੇ?
ਤੇ ਫਿਰ ਇਹ ਕਿੱਥੇ ਜਾਊਗੀ?
ਇਹਨੇ ਕਿੱਥੇ ਜਾਣਾ ਵਾ? ਇਹ ਇੱਥੇ ਰਹੂਗੀ। ਉਹਨੇ ਕਿਹੜਾ ਵਿਆਹ ਕਰਾ ਕੇ ਇੱਥੇ ਲੈ ਆਉਣਾ ਉਹਨੂੰ?
ਭਾਜੀ, ਤੁਸੀਂ ਆਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਦੂਜਾ ਵਿਆਹ ਤੇ ਵਿਆਹ ਹੀ ਆ ਨਾ, ਇੱਥੇ ਨਹੀਂ ਬਿਠਾਣਾ ਭਾਵੇਂ ਉੱਥੇ ਹੀ ਰੱਖਣਾ, ਵਿਆਹ ਤੇ ਵਿਆਹ ਹੀ ਹੁੰਦਾ ਵਾ ਨਾ।
ਤੁਸੀਂ ਸਮਝਦੀਆਂ ਨਹੀਂ ਦੋਵੇਂ ਜਣੀਆਂ।
ਤੁਸੀਂ ਉਹਨਾਂ ਨੂੰ ਸਮਝਾਉਣ ਦੀ ਬਜਾਏ ਸ਼ਹਿ ਦੇਣ ਡੇ ਜੇ।
ਨਹੀਂ ਮੇਰੀ ਇਹ ਭੋਲੀ ਏ ਭੈਣੇ, ਤੈਨੂੰ ਨਹੀਂ ਸਮਝ ਹੈਗੀ ਇਸ ਚੀਜ਼ ਦੀ। ਉਹ ਤੇ ਥੋੜੇ ਤੇਰ ਵਾਸਤੇ ਆ, ਮੁੜ ਕੇ ਫੇਰ ਉਹਨੇ ਪੈਸੇ ਦੇ ਕੇ ਤਲਾਕ ਲੈ ਲੈਣਾ ਵਾ।
ਗੱਲ ਤੇ ਤੂੰ ਠੀਕ ਕਹਿਣਾ ਵਾ, ਪਰ ਇਹ ਚੀਜ਼ ਆਪਾਂ ਇਕੱਲੇ ਨਹੀਂ ਨਾ ਕਰ ਸਕਦੇ। ਫਿਰ ਕੱਲ ਨੂੰ ਇਹਦੇ ਭਰਾ ਭਰਜਾਈ ਨੂੰ ਪਤਾ ਲੱਗੂਗਾ, ਉਹ ਵੀ ਆਪਾਂ ਨੂੰ ਬੋਲਣਗੇ। ਮੈਂ ਤਾਂ ਕਹਿੰਦੀ ਆ ਪਹਿਲਾਂ ਇਹਦੇ ਭਰਾ ਭਰਜਾਈ ਨੂੰ ਬੁਲਾ ਕੇ ਉਹਨਾਂ ਨਾਲ ਸਲਾਹ ਕਰਕੇ ਫੇਰ ਆਪਾਂ ਕਰੀਏ ਜੋ ਵੀ ਕਰਨਾ।
ਚਲੋ ਕੋਈ ਗੱਲ ਨਹੀਂ, ਬੁਲਾ ਲੈਨੇ ਉਹਨਾਂ ਨੂੰ, ਲੈ ਲੈਨੇ ਸਲਾਹ ਉਹਨਾਂ ਦੀ ਵੀ, ਬੁਲਾ ਲਓ ਉਹਨਾਂ ਨੂੰ ਫੋਨ ਕਰਕੇ। ਸੁਮਨ ਕਰਦੇ ਫੋਨ ਉਹਨਾਂ ਨੂੰ।
ਚਲੋ ਠੀਕ ਹੈ, ਉਹਨਾਂ ਨੂੰ ਤਾਂ ਮੈਂ ਫੋਨ ਕਰਕੇ ਬੁਲਾ ਲੈਂਦੀ ਆ, ਪਰ ਮੇਰਾ ਮਨ ਨਹੀਂ ਜੀ ਇਸ ਗੱਲ ਨੂੰ ਵੱਜਦਾ ਹੈਗਾ।
ਦੀਦੀ ਨੂੰ ਬਿਨਾਂ ਦੱਸੇ ਆਇਆ ਨਾ, ਦੇਖਿਓ ਉਹਨਾਂ ਨੇ ਦੇਖ ਕੇ ਨਾ ਖੁਸ਼ ਹੋ ਜਾਣਾ ਕਿ ਆਹ ਵਧੀਆ ਸਰਪ੍ਰਾਈਜ਼ ਮਿਲਿਆ।
ਤੂੰ ਯਾਰ ਚੁੱਪ ਕਰ, ਨਾਲੇ ਮੇਰੀ ਇੱਕ ਗੱਲ ਸੁਣ ਲਾ, ਅੱਜ ਤੇ ਮੈਂ ਆ ਗਿਆ ਹੀ ਹਾਂ, ਗਾਂਹ ਤੋਂ ਨਾ ਮੈਨੂੰ ਕਹੀਂ। ਬਾਕੀ ਮੈਂ ਪੰਜ ਕੁ ਮਿੰਟ ਹੀ ਬਹਿਣਾ, ਬਹੁਤਾ ਟਾਈਮ ਨਹੀਂ ਮੈਂ ਬਹਿਣਾ ਇੱਥੇ।
ਯਾਰ ਸੁੱਖੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਭੈਣ ਆ ਉਹ ਤੁਹਾਡੀ, ਏਦਾਂ ਚੰਗੇ ਲੱਗੀਦਾ ਵਾ? ਚਲੋ ਅੰਦਰ। ਸਤਿ ਸ਼੍ਰੀ ਅਕਾਲ ਦੀਦੀ।
ਲੈ ਸੁੱਖੀ ਵੀ ਆਇਆ ਵਾ।
ਉਹ ਬਸ ਬਸ ਠੀਕ ਆ।
ਲੈ ਸੁੱਖੀ, ਤੂੰ ਹੀ ਵੀ ਨਾ ਬਸ ਐਵੇਂ ਹੀ, ਉਹ ਅੱਗੇ ਹੋ ਕੇ ਤੁਹਾਨੂੰ ਮਿਲਣ ਆਏ ਤੇ ਤੁਸੀਂ ਏਦਾਂ ਕਰਦੇ ਹੋ। ਛੱਡੋ ਦੀਦੀ, ਹੋਰ ਤੁਸੀਂ ਸੁਣਾਓ, ਠੀਕ ਹੈ ਪਰਿਵਾਰ ਸਾਰਾ?
ਵਧੀਆ ਵਧੀਆ ਤਰਨ, ਹੋਰ ਤੂੰ ਸੁਣਾ, ਠੀਕ ਆ ਘਰੇ?
ਹਾਂ ਵਧੀਆ ਵਧੀਆ। ਹੋਰ ਮੰਮੀ ਨੀ ਦਿਖਣ ਦੇ ਤੁਹਾਡੇ?
ਮੰਮੀ ਹੁਣੇ ਬਾਜ਼ਾਰ ਗਏ ਨੇ।
ਅੱਛਾ ਅੱਛਾ।
ਸੁਮਨ ਬੜੀ ਛੇਤੀ ਫੋਨ ਕੀਤਾ, ਤੂੰ ਜਲਦੀ ਬੁਲਾ ਲਿਆ ਇਹਨਾਂ ਨੂੰ। ਹੋਰ ਸੁੱਖੀ ਪਾ, ਕੀ ਹਾਲ ਹੈ? ਠੀਕ ਠਾਕ?
ਠੀਕ ਹੈ, ਵਧੀਆ।
ਨਹੀਂ ਭਾਈ, ਮੈਂ ਨਹੀਂ ਫੋਨ ਕੀਤਾ, ਮੈਂ ਤੇ ਅਜੇ ਕਰਨਾ ਸੀ ਫੋਨ, ਇਹਨਾਂ ਨੇ ਤੇ ਮੈਨੂੰ ਸਰਪ੍ਰਾਈਜ਼ ਹੀ ਦੇ ਦਿੱਤਾ ਵਾ।
ਉਦਾਂ ਹੀ ਮੈਂ ਕਿਹਾ ਦਿਲ ਕੀਤਾ ਮਿਲ ਆਈਏ ਭੈਣ ਨੂੰ, ਅਸੀਂ ਦੱਸ ਕੇ ਨਹੀਂ ਆਏ।
ਵਧੀਆ ਕੀਤਾ।
ਤੁਸੀਂ ਬੁਲਾਣਾ ਸੀ ਸਾਨੂੰ।
ਮੈਂ ਫੋਨ ਕਰਨ ਲੱਗੀ ਹਾਂ ਤੁਹਾਨੂੰ।
ਲੈ ਦੇਖਿਆ, ਦਿਲ ਨੂੰ ਦਿਲ ਦੀ ਆਵਾਜ਼ ਹੁੰਦੀ ਆ, ਸਾਨੂੰ ਪਤਾ ਲੱਗ ਗਿਆ।
ਚਲੋ ਵਧੀਆ ਕੀਤਾ। ਚਲੋ ਬੈਠੋ ਤੁਸੀਂ ਤਰਨ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਚਲੋ ਭਾਈ, ਤੁਸੀਂ ਆ ਹੀ ਗਏ ਜੇ ਹੁਣ, ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਇੱਕ ਬੜੀ ਜ਼ਰੂਰੀ।
ਦੱਸੋ।
ਭਾਈ ਸੁਮਨ ਨੂੰ ਸਮਝਾਓ ਥੋੜਾ ਜਿਹਾ।
ਨਾ ਇਹਨੇ ਹੁਣ ਕੀ ਕਰਤਾ?
ਵੇ ਭਰਾਵਾ, ਮੈਂ ਕੁਝ ਨਹੀਂ ਕੀਤਾ। ਪਹਿਲਾਂ ਨਾ ਗੱਲ ਸੁਣ ਲਿਆ ਕਰ, ਪਹਿਲਾਂ ਹੀ ਬੋਲਣਾ ਸ਼ੁਰੂ ਕਰ ਦਿੰਨਾ ਵਾ। ਤੈਨੂੰ ਤੇ ਮੇਰੀ ਗਲਤੀ ਲੱਭਦੀ ਆ ਬਸ, ਜਿੱਦਾਂ ਮੈਂ ਹੀ ਕਸੂਰਵਾਰ ਹੁੰਨੀ ਆ। ਪਾਣੀ ਤੇ ਫੜ ਲਾ।
ਮੈਂ ਨਹੀਂ ਪੀਣਾ ਪਾਣੀ।
ਨਹੀਂ ਭਾਜੀ, ਉਹਨੇ ਕੀ ਕਹਿਣਾ ਵਾ, ਗੱਲ ਕੋਈ ਹੋਰ ਆ।
ਨਾ ਫਿਰ ਕੀ ਹੋ ਗਿਆ ਜੇ ਗੱਲ ਹੋਰ ਕੋਈ ਹੈ ਤੇ?
ਭਾਜੀ ਸੌਖੀ ਹੈ।
ਸੌਖੀ ਆ, ਉਹ ਨਾ ਕਮਲ ਦਾ ਫੋਨ ਆਇਆ ਸੀ ਬਾਹਰੋਂ।
ਅੱਛਾ।
ਤੇ ਉਹ ਕਹਿੰਦਾ ਕਿ ਪੀਆਰ ਲੈਣ ਵਾਸਤੇ ਨਾ ਮੈਨੂੰ ਕਾਊਂਟਰ ਸ਼ਾਦੀ ਕਰਨੀ ਪੈਣੀ, ਵਿਆਹ ਦੂਜਾ। ਇਹ ਮੰਨਣ ਨਹੀਂ ਦਈਆਂ, ਕਹਿੰਦੀਆਂ ਅਸੀਂ ਨਹੀਂ ਕਰਨਾ।
ਉਹ ਭਾਜੀ ਕੀ ਗੱਲਾਂ ਕਰਨ ਡੇ ਹੋ, ਇਹਦਾ ਤਾਂ ਦਿਮਾਗ ਹੀ ਮੋਟਾ ਵਾ, ਇਹਨੂੰ ਹਿੱਦਾਂ ਦੀਆਂ ਗੱਲਾਂ ਥੋੜਾ ਸਮਝ ਹੈਗੀਆਂ। ਉਹ ਵਿਆਹ ਕਰਾਉਣਾ ਹੀ ਪੈਣਾ, ਫੇਰ ਹੀ ਪੀਆਰ ਮਿਲਣੀ ਆ।
ਮੇਰੀ ਮੰਨੋ, ਮੌਕਾ ਨਾ ਖੁੰਝ ਜੇ ਕਿਤੇ, ਉਹਨੂੰ ਕਰਕੇ ਤੇ ਲਾਂਬੇ ਮਾਰ।
ਕਰਨ, ਤੁਸੀਂ ਸਮਝਾ ਸੁੱਖੀ ਨੂੰ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ, ਇਹ ਗੱਲ ਸਹੀ ਥੋੜਾ ਵਾ।
ਮੇਰੀ ਗੱਲ ਸੁਣੋ ਦੀਦੀ, ਪੀਆਰ ਲੈਣ ਲਈ ਜੇ ਉਹਨਾਂ ਨੂੰ ਕਰਾਉਣਾ ਪੈਣ ਡਿਆ ਤੇ ਕਰਾਉਣ ਦਿਓ। ਜਦੋਂ ਕਹਿਣ ਡਿਆ ਕਿ ਮੈਂ ਪੀਆਰ ਲੈ ਕੇ ਤਲਾਕ ਦੇ ਦੂੰਗਾ ਤੇ ਦੇ ਦੂਗੇ। ਉਹ ਕਿਹੜਾ ਪੱਕਾ ਕਰਾਉਣ ਲੱਗੇ ਵਿਆਹ? ਤੁਹਾਨੂੰ ਪਤਾ ਵਾ ਇਹ ਕੰਮਾਂ 'ਚ ਇਹ ਕੰਮ ਕਰਨੇ ਹੀ ਪੈਂਦੇ ਆ। ਅਸੀਂ ਤੁਹਾਡੇ ਨਾਲ ਹੈਗੇ ਆ, ਤੁਸੀਂ ਫਿਕਰ ਨਾ ਕਰੋ।
ਚਲੋ ਠੀਕ ਹੈ, ਮੈਂ ਚਾਹ ਬਣਾ ਕੇ ਲਿਆਨੀ ਆ।
ਤਰਨ, ਮੈਂ ਨਹੀਂ ਚਾਹ ਚੁ ਪੀਣੀ, ਛੇਤੀ ਕਰ, ਮੈਨੂੰ ਕੰਮ ਹੈਗਾ।
ਸੁਮਨ ਦੀਦੀ ਆ ਜਾਓ, ਹੈ ਨਹੀਂ ਬਹਿੰਦੇ ਪਏ, ਫਿਰ ਚੱਲੀਏ ਆਪਾਂ।
ਹਾਏ ਹਾਏ, ਚਾਹ ਤੇ ਪੀ ਲਓ, ਦੱਸ ਏਦਾਂ ਹੀ ਉੱਠ ਕੇ ਤੁਰ ਪਿਆ ਵਾ।
ਬਸ ਉੱਦਾਂ ਆ ਜਾਂਦੇ ਆ ਤੇ ਬਹਿੰਦੇ ਹੀ ਨਹੀਂ ਆ।
ਛੇਤੀ ਕਰ, ਮੈਨੂੰ ਕੰਮ ਹੈਗਾ ਵਾ।
ਚਲੋ ਠੀਕ ਹੈ।
ਆ ਤੇ ਰਹਿੰਦਾ ਹੀ ਕਾਲੀ ਚਨਾ, ਕਦੇ ਵੀ ਨਹੀਂ ਚਾਹ ਪੀ ਕੇ ਗਿਆ ਹੈਗਾ।
ਠੀਕ ਆ ਭਾਜੀ।
ਚੰਗਾ ਠੀਕ ਆ, ਚੰਗਾ।
ਚਲੋ ਠੀਕ ਹੈ ਭਾਜੀ।
ਮੰਮੀ, ਤੁਸੀਂ ਨਾ ਦੇਖ ਲਓ ਆਪਣਾ ਤੇ ਭਾਜੀ ਦੀ ਜਿੱਦ ਨਾਲ ਨਤੀਜਾ।
ਕਿਉਂ, ਕੀ ਹੋਇਆ ਵਾ?
ਮੇਰੇ ਤੇ ਭਾਰੀ ਪੈ ਗਿਆ ਨਾ।
ਕੀ ਭਾਰੀ ਪੈ ਗਿਆ ਤੇਰੇ ਤੇ?
ਕਿੰਨੇ ਦਿਨ ਹੋ ਗਏ ਆ, ਨਾ ਉਹਨਾਂ ਨੇ ਫੋਨ ਕੀਤਾ ਆ ਤੇ ਨਾ ਉਹ ਚੁੱਕਦੇ ਪਏ ਨੇ।
ਲੈ ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਆ। ਨਹੀਂ ਕਰ ਲੂਗਾ ਫੋਨ ਉਹ ਤੈਨੂੰ।
ਤੁਹਾਨੂੰ ਛੋਟੀ ਜੀ ਗੱਲ ਲੱਗਦੀ ਹੈ ਨਾ, ਮੈਨੂੰ ਪਤਾ ਹੁਣ ਕਿੱਦਾਂ ਗੁਜ਼ਾਰਾ ਕਰਨਾ ਵਾ। ਨਾ ਮੇਰੇ ਕੋਲ ਕੋਈ ਖਰਚਾ ਪਾਣੀ ਆ, ਨਾ ਕੋਈ ਗੱਲ ਨਾ ਬਾਤ।
ਖਰਚੇ ਪਾਣੀ ਦੀ ਕਿਹੜੀ ਗੱਲ ਆ, ਉਹ ਵੀ ਕਰ ਲੈਨੇ ਆ। ਰਹੀ ਗੱਲ ਫੋਨ ਦੀ, ਫੋਨ ਉਹਨੇ ਤਾਂ ਨਹੀਂ ਕੀਤਾ ਹੋਣਾ, ਉਹ ਕਹਿੰਦਾ ਤਾਂ ਸੀ ਵੀ ਮੈਂ ਆਸਾ ਪਾਸਾ ਵੇਖ ਕੇ ਫੋਨ ਕਰੂੰਗਾ। ਉਹਨੂੰ ਥੋੜਾ ਉਹਨੇ ਦੱਸਿਆ ਵੀ ਤੇ ਉਹਦਾ ਵਿਆਹ ਇੱਥੇ ਇੰਡੀਆ 'ਚ ਹੋਇਆ ਵਾ।
ਤੇ ਮੰਮੀ, ਉਦਾਂ ਦੇ ਉਹਦੇ ਤੋਂ ਆਸੇ-ਪਾਸੇ ਹੀ ਨਹੀਂ ਹੋਏ ਹੋਏ, ਹੁਣ ਉਹਨਾਂ ਨੇ ਕਰਨਾ ਹੀ ਨਹੀਂ ਆ, ਵੇਖਿਓ ਤੁਸੀਂ ਫੋਨ।
ਨਹੀਂ ਕਰ ਲੂਗਾ। ਬਾਕੀ ਮੈਂ ਮਾਰਦੀ ਆ ਸੋਨੂੰ ਨੂੰ ਆਵਾਜ਼, ਅੰਦਰ ਹੀ ਬੈਠੇ ਆ। ਮੈਂ ਉਹਨਾਂ ਨੂੰ ਕਹਿੰਨੀ ਆ ਥੋੜਾ ਬਹੁਤਾ ਤੈਨੂੰ ਖਰਚਾ ਪਾਣੀ ਦੇ ਦੇਣਗੇ। ਸੋਨੂੰ, ਭੋਲਾ। ਮਾੜੀ ਜੀ ਗੱਲ ਨੂੰ ਸਿਰ ਤੇ ਲੈ ਕੇ ਬੈਠੀ ਰਹਿੰਦੀ ਆ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਹਾਂਜੀ ਮੰਮੀ, ਆਵਾਜ਼ ਦਿੱਤੀ ਸੀ?
ਆਹੋ, ਆਵਾਜ਼ ਦਿੱਤੀ ਸੀ।
ਹੂੰ।
ਇਹ ਆਖਣ ਡਈ ਆ ਵੀ ਕਿੰਨੇ ਦਿਨ ਹੋ ਗਏ ਆ ਕਮਲ ਨੇ ਕੋਈ ਫੋਨ ਨਹੀਂ ਕੀਤਾ, ਤੇ ਮੈਂ ਇਹਨੂੰ ਆਖਣੀ, ਮੈਂ ਨਹੀਂ ਚਲ ਕੋਈ ਨਹੀਂ ਕਰ ਦੂਗਾ, ਤੇ ਹੁਣ ਇਹ ਆਖਣ ਡਈ ਵੀ ਮੇਰੇ ਕੋਲ ਖਰਚਾ ਪਾਣੀ ਨਹੀਂ ਹੈਗਾ ਤੇ ਥੋੜੇ ਬਹੁਤੇ ਪੈਸੇ ਦੇ ਦੀ ਇਹਨੂੰ।
ਮੰਮੀ, ਤੁਹਾਨੂੰ ਪਤਾ ਪੈਸੇ ਤੇ ਮੇਰਾ ਆਪਣਾ ਹੱਥ ਬੜਾ ਟਾਈਟ ਆ। ਤੁਹਾਨੂੰ ਪਤਾ ਮੈਂ ਕਿੰਨਾ ਲੈਣਾ ਦੇਣਾ ਇੱਕ ਬਾਹਰ ਪੈਸਿਆਂ ਦਾ, ਤੇ ਮੇਰੇ ਕੋਲ ਨਹੀਂ ਹੈਗੇ। ਤੁਸੀਂ ਆਪਣਾ ਵੇਖ ਲਓ, ਲਾ ਲਓ ਹਿਸਾਬ ਕਿਤਾਬ ਕਿੱਦਾਂ ਲੱਗਦਾ। ਤੁਹਾਡੇ ਕੋਲ ਹੈਗੇ, ਤੁਸੀਂ ਦੇ ਦਿਓ।
ਨੂੰ ਪਤਾ ਵਾ ਮੇਰੇ ਕੋਲ ਕਿੱਥੋਂ ਆਉਣੇ ਆ, ਮੈਨੂੰ ਜਾਂ ਤੂੰ ਦੇਣਾ ਵਾ ਜਾਂ ਉਹਦੇ ਇਹਦੇ ਕੋਲੋਂ ਮੈਂ ਲੈਣੀ ਆ। ਮੇਰੇ ਕੋਲ ਪੈਸੇ ਕਿੱਥੇ ਹੈਗੇ ਆ? ਚੱਲ ਵੇਖ ਲਈ, ਥੋੜੇ ਬਹੁਤੇ ਕਰਦੀ।
ਹੋਣੇ ਹੀ ਨਹੀਂ ਆ ਤੇ ਮੈਂ ਕ- ਕਿੱਥੋਂ ਕਰ ਦੂੰਗਾ? ਮੇਰੇ ਸਿਰ ਤੇ ਨਾ ਕੋਈ ਨਵਾਂ ਬੋਝ ਨਾ ਪਾਓ, ਚੰਗਾ? ਤੁਹਾਨੂੰ ਪਤਾ ਮੇਰੇ ਹਾਲਾਤਾਂ ਦਾ, ਤੇ ਮੇਰੇ ਹੱਥ ਖੜੇ ਜੇ ਆ, ਮੇਰੇ ਕੋਲ ਨਹੀਂ ਹੈਗਾ ਕੁਛ ਵੀ।
ਚੱਲ ਤੂੰ ਫਿਕਰ ਨਾ ਕਰ, ਮੈਂ ਕਰਦੀ ਆ ਇਹਦੇ ਨਾਲ ਗੱਲ। ਭੋਲਾ, ਆ ਲਾ ਦੋ ਕੁ ਕੱਪੜੇ ਤੈ।
ਕਹਿਣਾ ਹੀ ਸੌਖਾ ਵਾ, ਗੱਲਾਂ ਕਰ ਦਿੰਦੇ ਆ।
ਸੁਮਨ, ਤੈਨੂੰ ਨਹੀਂ ਲੱਗਦਾ ਤੂੰ ਬਹੁਤ ਵੱਡੀ ਗਲਤੀ ਕੀਤੀ ਆ ਭਾਜੀ ਨੂੰ ਦੂਜੇ ਵਿਆਹ ਵਾਸਤੇ ਹਾਂ ਕਰਕੇ? ਹੁਣ ਨਹੀਂ ਉਹਨੇ ਤੈਨੂੰ ਫੋਨ ਕਰਨਾ, ਨਾ ਤੂੰ ਹੁਣ ਇੱਧਰ ਦੀ ਰਹੀ, ਨਾ ਤੂੰ ਉੱਧਰ ਦੀ ਰਹੀ ਆ। ਪਹਿਲਾਂ ਤੁਸੀਂ ਕੀਤੀਆਂ ਆਪਣੀਆਂ ਮਰਜ਼ੀਆਂ, ਮੰਮੀ ਨੇ ਵੀ ਤੈਨੂੰ ਕਹਿ ਤਾ, ਇਹਨਾਂ ਨੇ ਵੀ ਤੈਨੂੰ ਕਹਿ ਤਾ, ਤੇ ਤੂੰ ਫਸ ਗਈ ਆ ਇਹਨਾਂ ਦੇ ਜਾਲ 'ਚ। ਹੁਣ ਨਾ ਉਹਨਾਂ ਫੋਨ ਕਰਿਆ ਕਰਨਾ ਤੁਹਾਨੂੰ ਤੇ ਨਾ ਹੀ ਉਹਨਾਂ ਨੇ ਆਉਣਾ ਵਾ।
ਹਾਂ ਦੀਦੀ, ਵੈਸੇ ਨਾ ਤੂੰ ਠੀਕ ਹੀ ਕਹਿਣ ਡਈ ਆ, ਪਰ ਮੰਮੀ ਨੇ ਤੇ ਮੇਰੀ ਗੱਲ ਸੁਣਨੀ ਨਹੀਂ ਆ। ਮੰਮੀ ਤੇ ਗੱਲ ਵੱਲ ਧਿਆਨ ਨਹੀਂ ਦਿੰਦੇ। ਮੈਂ ਨਾ ਆਪਣੇ ਭਰਾ ਭਰਜਾਈ ਨਾਲ ਗੱਲ ਕਰਦੀ ਆ, ਉਹ ਸੁਣਨਗੇ ਗੱਲ ਮੇਰੀ।
ਹਾਂ ਹਾਂ, ਹੁਣ ਗੱਲ ਕਰ ਲਾ ਭਰਾ ਭਰਜਾਈ ਦੇ ਨਾਲ ਆਪਣੀ ਨਾਲ, ਨਾਲੇ ਥੋੜ੍ਹਾ ਨਾ ਪੈਸਿਆਂ ਦਾ ਵੀ ਹਿਸਾਬ ਕਿਤਾਬ ਉਹਨਾਂ ਨਾਲ ਕਰ ਲਈ ਕਿ ਤੇਰਾ ਖਰਚਾ ਕਰਦੇ ਆ ਕਿ ਨਹੀਂ। ਤੈਨੂੰ ਪਤਾ ਸਾਡਾ ਤੇ ਆਪਣਾ ਬੜਾ ਖਰਚਾ ਵਾ, ਕਿ ਹੁਣ ਜੇ ਸਾਡੇ ਕੋਲ ਪੈਸੇ ਹੁੰਦੇ ਤਾਂ ਅਸੀਂ ਤੈਨੂੰ ਦੇ ਦੇਣੇ ਸੀ। ਬੱਚਿਆਂ ਕਰਕੇ ਫਿਰ ਬੜੀ ਮੁਸ਼ਕਲ ਹੋਣ ਡਈ ਆ ਸੁਮਨ। ਚੱਲ ਜੀ ਫਿਰ, ਜ਼ਿਆਦਾ ਦਿਨ ਨਾ ਹੁਣ ਪਾਈ, ਅੱਗੇ ਬੜੇ ਦਿਨ ਹੋ ਗਏ ਆ, ਠੀਕ ਆ।